ਮਾ ਪਿੰਡ ਵੀਲਾ ਤੇਜ ਜੀ ਸਰਦਾਰ ਭਿੰਦਰ ਸਿੰਘ ਸਰਦਾਰ ਉੱਤਰ ਸਰਦਾਰ ਸ਼ੰਗਾਰਾ ਸਿੰਘ ਹਾਂ ਜੀ ਕੀ ਗੱਲ ਹੋਈ ਗੱਲ ਤੇ ਕੋਈ ਗੋਸ਼ ਵੀ ਨਹੀਂ ਹੋਇਆ ਪਿੰਡ ਦਾ ਚੌਕੀਦਾਰ ਹੈ ਸਾਸੀ ਬਰਾਦਰੀ ਦਾ ਜੀ ਤੇ 2 ਤਰੀਕ ਨੂੰ ਸੁਖਪਾਲ ਸਿੰਘ ਦਰਸ਼ਨ ਸਿੰਘ ਫਤੇਗੜ ਚੂੜੀਆਂ ਐ ਦਾਖਲ ਹੋਇਆ ਤੇ 8 ਤਰੀਕ ਨੂੰ ਉਸਨੇ ਪੁਲਿਸ थाना ਫਤੇਗੜ ਚੂੜੀਆਂ ਚ ਐਫ ਆਈ ਆਰ ਦਰਜ ਕਰਤੀ ਨਜਾਇਜ਼ ਤੇ 18 ਤਰੀਕ ਨੂੰ 19 ਤਰੀਕ ਨੂੰ ਫੜਨ ਆਈ ਪੁਲਿਸ ਸੇਰੇ ਸੇਰੇ ਪਤਾ ਲੱਗਾ ਵੀ ਤੇ ਮਕਦਮਾ ਤੇਰੇ ਤੇ ਦਰਜੇ ਇੱਕ 12 14 ਸਾਲ ਦਾ ਬੱਚਾ ਇੱਕ 15 16 ਸਾਲ ਦਾ ਤੇ ਉਹ ਬੱਚੇ ਪੜਨ ਗਏ ਸੀ ਤੇ ਪਿੰਡ ਦਾ ਚੌਕੀਦਾਰ ਆ ਸਾਂਝਾ ਬੰਦਾ ਆ ਕੋਈ ਝਗੜਾ ਨਹੀਂ ਉਹ ਪਿੰਡ ਚ ਗੱਲ ਨਹੀਂ ਬਾਤ ਨਹੀਂ ਤੇ ਅਸੀਂ 200% ਵਿਸ਼ਵਾਸ ਦਵਾਉਂਦੇ ਆ ਇਹ じゃ ਕੋਈ ਗੱਲਬਾਤ ਨਹੀਂ ਆ ਤੁਸੀਂ ਹੁਣ ਕੋਸ਼ਿਸ਼ ਮਿਲੇ ਆਫਸਰ ਨਾਲ ਮਿਲ ਕੇ ਕੀ ਆ ਉਹਨਾਂ ਵਿਸ਼ਵਾਸ ਹੀ ਦਵਾਇਆ ਜੀ ਵੀ ਅਸੀਂ ਥਾਣਾ ਫਤੇਗੜ ਚੂੜੀਆਂ ਦੇ ਐਸ ਐਚਓ ਸਾਹਿਬ ਨੇ ਤੇ ਸਰਦਾਰ ਭਵਿੰਦਰ ਸਿੰਘ ਨੇ ਐਸ ਆਈ ਸਾਹਿਬ ਨੇ ਮਤਲਬ ਐਫ ਆਈ ਆਰ ਦਰਜ ਕੀਤੀ ਉਹ ਆਂਦੇ ਵਿਸ਼ਵਾਸ ਦਵਾਏ ਵੀ ਅਸੀਂ ਕੈਂਸਲ ਕਰ ਦਿਆਂਗੇ ਜੇ ਨਹੀਂ ਸੰਗਲਦਾ ਫਿਰ ਜੀ ਫਿਰ ਉੱਚ ਅਧਿਕਾਰੀਆਂ ਕੋਲ ਹੀ ਜਾਵਾਂਗੇ ਰਾਮ ਸਿੰਘ ਲੋਧੀ ਨੰਗਲਜੀ ਸਾਬਕਾ ਐ ਐਸਸੀ ਵਿੰਗ ਦਾ ਸਾਬਕਾ ਪੰਜਾਬ ਦਾ ਸੀਨੀਅਰ ਮੀਤ ਹੁਤਾ ਸਾਜੀ ਇਹ ਕਹਿਣਾ ਚਾਹੁੰਦੇ ਆ ਕਿ ਲਖਵਿੰਦਰ ਸਿੰਘ ਸੰਨ ਉਹ ਗੁਲਜਾਤ ਸਿੰਘ ਜਿਸ ਦੇ ਬੱਚੇ ਨਵਾਲਕ ਨੇ ਇੱਕ 10ਵੀਂ ਇੱਕ ਨੌਵੀਂ ਕਲਾਸ ਚ ਪੜ ਰਿਹਾ ਤੇ ਇੱਕ ਯਾਰ ਵੀ ਕਲਾਸ ਚ ਪੜ ਰਿਹਾ ਬੱਚੇ ਤੇ ਰੱਬ ਦਾ ਰੂਪ ਹੁੰਦੇ ਇਹਨਾਂ ਨੇ ਪਿੰਡ ਵਾਲਿਆਂ ਨੇ ਇੱਕ ਤਰੀਕ ਨੂੰ ਐਵੇਂ ਹਵਾ ਦੇ ਵਿੱਚ ਹੀ ਨਾ ਕੋਈ ਉਥੇ ਲੜਾਈ ਹੋਈ ਇਹਨਾਂ ਗੱਲ ਨਾ ਬਾਤ ਤੇ ਉਹ ਉਹਨਾਂ ਤੇ ਕੇਸ ਦਰਜ ਕਰਵਾ ਦਿੱਤਾ ਵਾ ਤੇ 8 ਤਰੀਕ ਨੂੰ ਕਹਿ ਰਹੇ ਨੇ ਵੀ ਉਹ ਬੰਦੇ ਨੂੰ ਸਟਾ ਲਗੀਆਂ ਨੇ ਤੇ 19 ਤਰੀਕ ਨੂੰ ਪੁਲਿਸ ਫੜਨ ਵਾਸਤੇ ਗਈ ਆ ਬਿਲਕੁਲ ਨਜਾਇਜ਼ ਆ ਅਸੀਂ ਚਾਹੁੰਦੇ ਆ ਕਿ ਇਹ ਪਛਤਾ ਜਣਾ ਵਖਾਤ ਹੋਣਾ ਚਾਹੀਦਾ ਕੀ ਕਰਨ ਜਸ਼ ਇਹਨਾਂ ਦੀ ਆਪਣੀ ਪੁਰਾਣੀ ਕੋਈ ਕੋਈ 15 20 ਸਾਲ ਦੀ ਹੋਊਗੀ ਹੁਣ ਇਸ ਵੇਲੇ ਦੀ ਕੋਈ ਰੰਜਿਸ਼ ਨਹੀਂ ਆ ਕੁਝ ਝਗੜਾ ਝੋਕੜਾ ਵੀ ਹੋਇਆ ਮੈਨੂੰ ਕੋਈ 10-15 ਸਾਲ ਮਾੜਾ ਮੋਟਾ ਪਹਿਲਾਂ ਹੋਇਆ ਹੋਊਗਾ ਉਹਦਾ ਕੋਈ ਨਹੀਂ ਹੋਇਆ ਫੋਨ ਨਹੀਂ ਕੋਈ ਨਹੀਂ ਜਿੱਥੇ ਮਰਜ਼ੀ ਨਿਕਵਾਰੀ ਕੀਤੀ ਜਾ ਤੁਹਾਨੂੰ ਲੱਗਦਾ ਕਿ ਠੱਕੇ ਸਹੀ ਨਾ ਹੋਇਆ ਬਿਲਕੁਲ ਠੱਕੇ ਸਹੀ ਹੋਇਆ ਅੱਜ ਮਿਲ ਕੇ ਆਏ ਹੋ ਅਫਸਰਾਂ ਮਿਲ ਕੇ ਆਏ ਕੀ ਗੰਦੇ ਨੇ ਅਫਸਰਾਂ ਨੇ ਸਾਨੂੰ ਸਵਾਸ ਦੋਇਆ ਵਾ ਕਿ ਇਨਸਾਫ ਦਾ ਤੁਹਾਨੂੰ ਮਿਲੇਗਾ ਤੁਹਾਨੂੰ ਲੱਗਦਾ ਮਿਲ ਸਕੇਗਾ ਕਿ ਆ ਇਸ ਵੇਲੇ ਤੇ ਲੱਗਦਾ ਵਾ ਹੁਣ ਅਗੋਂ ਕਾਰਵਾਈ ਤੇ ਪਤਾ ਲੱਗੇਗਾ ਘਟਨਾ ਸਰ ਕੁਝ ਵੀ ਨਹੀਂ ਹੋਈ ਨਜਾਇਜ਼ ਹੋ ਗਿਆ ਸਾਰਾ ਕੁਝ ਨਬਾਲਕ ਮੇਰੇ ਬੱਚੇ ਆ ਤਿੰਨ ਜੱਜ ਇਹਨਾਂ ਨੇ ਪਰਚਾ ਦਰਜ ਕਰਤਾ ਪੁਲਿਸ ਨੇ ਅਸੀਂ ਐਸਐਸਪੀ ਦੇ ਦਫਤਰ ਆਏ ਆ ਹਾਨੂੰ ਬੜੀ ਉਮੀਦ ਦਿੱਤੀ ਉਹਨਾਂ ਨੇ ਕਿ ਐਂ ਤੁਹਾਨੂੰ ਇਨਸਾਫ ਦਿਵਾਵਾਂਗੇ ਇਹ ਪਰਚਾ ਕਿਸ ਟੀਮ ਦਾ ਪਰਚਾ ਦਰਜ ਕਰਤਾ ਕੀ ਗੱਲ ਵੀ ਸਰ ਉਹ ਕਹਿੰਦੇ ਕਿ ਤੁਸੀਂ ਬੰਦਾ 8 ਤਰੀਕ ਤੇ ਤੁਸੀਂ ਵਾਰਦਾਤ ਕੀਤੀ ਮਨ ਲਕਿ ਤਿੰਨਾਂ ਪਿਓ ਪਤਾਂ ਤੇ ਮਨ ਲਕਿ ਪਰਚਾ ਦਰਜ ਕੀਤਾ ਗਿਆ ਮੇਰਾ ਹੈ ਕਹਿੰਦੇ 14 ਸਾਲਾਂ ਦਾ 1 15 ਦਾ ਹਾਂਜੀ ਇਨਸਾਫ ਚਾਹੁੰਦੇ ਆ ਮੇਰੇ ਬੱਚੇ ਛੋਟੇ ਛੋਟੇ ਆਓ ਇਹ ਕੰਮ ਵਾਤ ਕਰਨੀਆਂ ਜੋ ਵੀ ਹੋਣਿਆ ਵਾ ਗਲਤ ਹੋਣਿਆ ਵਾ ਕੀ ਆ ਕਰਵਾਤਾ ਰੱਖੀਓ ਇਦਾਂ ਹੀ ਮੈਂ ਤੁਹਾਨੂੰ ਪਿੰਡ ਦਾ ਪਿੰਡ ਆ ਰਿਆ ਮੈਂ ਲਖਿੰਦਰ ਸਿੰਘ ਦੀ ਚੌਂਕੀਦਾਰ ਪਿੰਡ ਵੀ ਲਾਤੇ ਜਾਇਦਾਹ ਰਹਿਣ ਵਾਲਾ ਜੀ ਸਾਂਸੀ ਭਰਾਦਰੀ ਨਾਲ ਅਟੈਚ ਆ ਜੀ ਤੇ ਮੇਰੇ ਨਾਲ ਸਰਦਾਰ ਸੁਖਪਾਲ ਸਿੰਘ son of ਸਰਦਾਰ ਦਰਸ਼ਨ ਸਿੰਘ ਤੇ ਉਸ ਦਾ ਭਰਾ ਸਰਦਾਰ ਭਗਵੰਤ ਸਿੰਘ son of ਸਰਦਾਰ ਦਰਸ਼ਨ ਸਿੰਘ ਜਿੰਨਾਂ ਵੱਲੋਂ ਮੇਰੇ ਤੇ ਨਜਾਇਜ਼ ਐਫ ਆਰ ਆਈ ਦਰਜ ਕੀਤੀ ਗਈ ਆ ਮੈਂ ਪਿੰਡ ਦਾ ਚੌਂਕੀਦਾਰ ਆ ਤੇ ਮੇਰੇ ਬੇੜੇ ਨੇ ਦੋ ਛੋਟੀ ਛੋਟੀ ਉਮਰ ਦੇ ਨੇ ਕੋਈ ਇਹਨਾਂ ਦਾ ਕੋਈ ਸਾਡੀ ਰੰਜਿਸ਼ ਨਹੀਂ ਕੋਈ ਸੇ ਵੀ ਟਾਈਮ ਦੀ ਕੋਈ ਰੰਜਿਸ਼ ਨਹੀਂ ਆ ਇਹਨਾਂ ਨੇ ਨਜਾਇਜ਼ ਹੀ ਮਤਲਬ ਸਾਂਸੀ ਬਰਾਦਰੀ ਨਾਲ ਅਟੈਚ ਹੋਣ ਦਾ ਇਹਨਾਂ ਨੇ ਇਲਜ਼ਾਮ ਲਾ ਕੇ ਧੱਕੇਸ਼ਾਹੀ ਕਰ ਰਹੇ ਨੇ ਮੇਰੇ ਨਾਲ ਤੇ ਮੈਂ ਹਲਕਾਂ ਚਾਰਜ ਦੇ ਸਰਦਾਰ ਬਲਬੀਰ ਸਿੰਘ ਪੰਨੂ ਸਾਹਿਬ ਤੇ ਸਰਦਾਰ ਭਗਵੰਤ ਸਿੰਘ ਸੀਐਮ ਸਾਹਿਬ ਕੋਲ ਵੀ ਇਨਸਾਫ ਚੋਨਾ ਕਿ ਮੇਰੇ ਤੇ ਜਿਹੜਾ ਧੱਕੇਸ਼ਾਹੀ ਹੋਈ ਆ ਜਾਂ ਮੇਰੇ ਬੱਚਿਆਂ ਤੇ ਹੋਈ ਆ ਮੈਨੂੰ ਐਸਐਸਪੀ ਸਾਹਿਬ ਵੱਲੋਂ ਤੇ ਐਸਐਚਓ ਸਾਹਿਬ ਵੱਲੋਂ ਇਨਸਾਫ ਦੀ ਮੰਗ ਕੀਤੀ ਦੀ ਉਹਨਾਂ ਵੱਲੋਂ ਵਿਸ਼ਵਾਸ ਦਿਵਾਇਆ ਗਿਆ ਪਰ ਮੈਂ ਭਗਵੰਤ ਜੀ ਮਾਨ ਸਾਹਿਬ ਜੀ ਨੂੰ ਵੀ ਬੇਨਤੀ ਕਰਦਾ ਕਿ ਮੈਨੂੰ ਵਿਸ਼ਵਾਸ ਪਾਤਰ ਮੈਂ ਆਵਦਾ ਹਾਂ ਤੇ ਮੈਨੂੰ ਇਨਸਾਫ ਮਿਲ ਜਾਵੇ ਤੇ ਮੈਂ ਜਦੋਂ ਇਹਨਾਂ ਦੇ ਘਰਾਂ 'ਚੋਂ ਇਹ ਮਾਮਲਾ ਲੈਣ ਜਾਣਾ ਤੇ ਮੈਨੂੰ ਧਮਕੀਆਂ ਦੇਂਦੇ ਨੇ ਕਿ ਤੈਨੂੰ ਤੂੰ ਇਹ ਮਾਮਲਾ ਕਾਦਾ ਲੈਣ ਵਾਸਤੇ ਆਉਣਾ ਹੈ ਤੇ ਤੇ ਅਸੀਂ ਮਤਲਬ ਤੇਰਤੇ ਬੱਚਿਆਂ ਦੇ ਤੇ ਤੇਰਤੇ ਅਸੀਂ ਮਤਲਬ ਮਾਰਨ ਦੀ ਧਮਕੀ ਦੇ ਰਹੇ ਨੇ ਹਰ ਵਕਤ ਜਦੋਂ ਮੈਂ ਇਹਨਾਂ ਦੇ ਘਰ ਮਾਮਲਾ ਲੈਣ ਜਾਣਾ ਨੰਬਰਦਾਰ ਸਾਹਿਬ ਨਾਲ ਦਾ ਤੇ ਮੈਨੂੰ ਧੱਕੇਸ਼ਹੀ ਮੇਰੇ ਨਾਲ ਕਰਦੇ ਆ ਰਹੇ ਨੇ ਸ਼ੁਰੂ ਤੋਂ ਹੀ ਮੈਂ ਜੋ ਹੌਸ ਹੰਭਾਲੀ ਆ ਜਾਂ ਜਦੋਂ ਦਾ ਮੈਂ ਚੌਕੀਦਾਰ ਦੇ ਵਿੱਚ ਵਜਾ ਕੋਈ ਨਹੀਂ ਸਰ ਕੋਈ ਵਜਾ ਨਹੀਂ ਆ ਮਨ ਲਗੇ ਚੌਕੀਦਾਰ ਤੇ ਬਣਤੇ ਹੀ ਮੈਨੂੰ ਗਰੀਬ ਆਦਮੀ ਚਾਉਂਦੇ ਅਭੀ ਤੂੰ ਕਿਉਂ ਚੌਕੀਦਾਰ ਬਣਿਆ ਮਨ ਬੀਲ ਨੰਬਰਦਾਰਾਂ ਦੇ ਹੱਕ ਦੇ ਵਿੱਚ ਤੂੰ ਕਿਉਂ ਬੋਲਦਾ ਇਹੋ ਮੈਂ ਹੋਰ ਕੋਈ ਨਹੀਂ ਮੇਰੇ ਦੇਗਾ ਜੀ ਤੇ ਮੈਂ ਇੱਕ ਪਰਚਾ ਖਾਰਜ ਹੋਵੇ ਤੇ ਜਿਹੜੇ ਸਰਦਾਰ ਸੁਖਪਾਲ ਸਿੰਘ ਆ ਤੇ ਸਰਦਾਰ ਭਗਵੰਤ ਸਿੰਘ ਆ ਉਹਨਾਂ ਦੇ ਉੱਤੇ ਬਣਦੀ ਕਾਰਵਾਈ ਕੀਤੀ ਜਾਵੇ ਜਿਹੜੀ 182 ਦੀ ਧਾਰਾ ਲਾ ਕੇ ਉਹਨਾਂ ਨੂੰ ਕਾਨੂੰਨੀ ਕਾਰਵਾਈ ਉਹਨਾਂ ਤੇ ਹੋ ਜਾਣੀ